ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਹੈ, ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੁੰਦਾ ਜੀ। ਇਹ ਸਮਾਗਮ ਸੰਸਾਰ ਦੇ ਜੋ ਲੋਕ ਨੇ, ਬੱਚੇ ਨੇ ਸਾਡੇ ਨੌਜਵਾਨ ਜਿਹੜੇ ਇਸ ਵੇਲੇ ਬੁਰਾਈਆਂ ਵਿੱਚ ਫਸੇ ਹੋਏ, ਨਸ਼ਿਆਂ 'ਚ ਫਸੇ ਆ, ਉਹਨਾਂ ਨੂੰ ਉਧਰੋਂ ਮੋੜ ਕੇ ਅਕਾਲ ਪੁਰਖ ਵਾਹਿਗੁਰੂ ਜੀ ਤੇ ਪ੍ਰਭੂ ਜੀ ਦੇ ਰਸਤੇ ਤੇ ਤੋਰਨ ਵਾਸਤੇ ਇਹ ਸਮਾਗਮ ਰਚਿਆ ਜਾਂਦਾ, ਤਾਂ ਕਿ ਜੋ ਇੱਥੇ ਗੱਲ ਅਕਾਲ ਪੁਰਖ ਦੀ ਹੋਵੇ, ਪ੍ਰਭੂ ਦੀ ਹੋਵੇ, ਤੇ ਜੋ ਬੱਚੇ ਆ ਸਾਡੇ ਜਾਂ ਸਾਰੇ ਹੀ ਜਿਹੜੇ ਪਬਲ ਸੰਗਤ ਆ, ਉਹ ਪਰਮੇਸ਼ਰ ਦੀ ਗੱਲ ਸੁਣ ਕੇ ਬੁਰਾਈ ਵਾਲੇ ਪਾਸੇ ਹਟ ਕੇ ਚੰਗਿਆਈ ਵਾਲੇ ਪਾਸੇ ਲੱਗ ਸਕੇ। ਇਸ ਕਰਕੇ ਇਹ ਸਮਾਗਮ ਜਿਹੜਾ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਨੂੰ ਸਮਰਪਿਤ ਕਰਵਾਇਆ ਜਾਂਦਾ। ਪੱਧਰੀ ਪਿੰਡ ਦੀ ਸੰਗਤ ਵੱਲੋਂ, ਸਾਰੇ ਨਗਰ ਵੱਲੋਂ, ਇਲਾਕੇ ਵੱਲੋਂ, ਬੱਚੇ ਬੱਚੇ ਵੱਲੋਂ ਬਹੁਤ ਜ਼ਿਆਦਾ ਇਹਦੇ ਵਿੱਚ ਸੇਵਾ ਕੀਤੀ ਜਾਂਦੀ, ਸਹਿਯੋਗ ਦਿੱਤਾ ਜਾਂਦਾ। ਆਪ ਅਕਾਲ ਪੁਰਖ ਵਾਹਿਗੁਰੂ ਗੁਰੂ ਰਾਮਦਾਸ ਜੀ ਸੰਗਤ ਵਿੱਚ ਵਸ ਕੇ ਬੱਚਿਆਂ 'ਚ, ਸੰਗਤ ਨਗਰ ਦੇ ਹੋਰ ਲਾਗੇ ਜਾਗੇ ਦੇ ਸਾਰੇ ਇਲਾਕੇ ਦੀ ਸੰਗਤ ਵਸ ਕੇ ਸਮਾਗਮ ਕਰਾਉਂਦੇ ਆ, ਸੇਵਾ ਕਰਦੇ ਆ। ਇਸ ਕਰਕੇ ਇਹ ਸਮਾਗਮ ਜੋ ਆ, ਇਹ ਸੰਗਤ
ਇਸ ਸਮਾਗਮ ਤੇ ਕਿੰਨੇ ਦਿਨ ਪਹਿਲਾਂ ਤੇ ਤਿਆਰੀ ਹੁੰਦੀ?
ਤਿਆਰੀ ਤੇ ਜਦੋਂ ਤੋਂ ਸਮਾਗਮ ਅੱਜ ਸਮਾਪਤ ਹੋਣਾ ਨਾ ਦੋ ਦਿਨ ਬਾਅਦ, ਉਦੋਂ ਤੋਂ ਸ਼ੁਰੂ ਹੋ ਜਾਂਦੀ ਹੈ ਅਗਲੇ ਸਾਲ ਦੀ। ਪਰ ਫਿਰ ਵੀ ਜਿਹੜਾ ਘੱਟੋ ਘੱਟ ਇੱਕ ਮਹੀਨਾ ਪਹਿਲਾਂ ਤਿਆਰੀ ਜਿਹੜੀ ਆ, ਉਹ ਹੱਦੋਂ ਜਿਹੜੀ ਜ਼ਿਆਦਾ ਜ਼ੋਰ ਦੇ ਕੇ ਤਿਆਰੀ ਕੀਤੀ ਜਾਂਦੀ ਹੈ, ਤਾਂ ਕਿ ਸਾਰੀਆਂ ਸੇਵਾਵਾਂ ਸੁਚੱਜੇ ਢੰਗ ਨਾਲ ਜਿਹੜੀਆਂ ਨਿਭ ਸਕਣ।
ਇਸ ਸਮਾਗਮ ਦੇ ਵਿੱਚ ਕਿੰਨੀ ਕੁ ਸੰਗਤ ਪਹੁੰਚਦੀ ਹੈ?
ਇਸ ਸਮਾਗਮ ਦੇ ਵਿੱਚ ਜੋ ਸਾਡਾ ਅੰਦਾਜ਼ਾ ਜੀ, ਕੋਈ ਵੀਹ ਕੁ ਹਜ਼ਾਰ ਦੇ ਕਰੀਬ ਦੋ ਦਿਨਾਂ ਵਿੱਚ ਸੰਗਤ ਇੱਥੇ ਦੂਰੋਂ ਨੇੜਿਓਂ ਵੱਧ ਤੋਂ ਵੱਧ ਕੋਈ ਪੰਜਾਹ ਸੱਠ ਕਿਲੋਮੀਟਰ ਤੋਂ ਵੀ ਸੰਗਤ ਆਉਂਦੀ ਆ, ਪੱਟੀ ਤੋਂ, ਬਟਾਲੇ ਤੋਂ, ਜੰਡਿਆਲੇ ਤੋਂ, ਬਿਆਸ ਤੋਂ ਜੋ ਸੰਗਤ ਇੱਥੇ ਪਹੁੰਚਦੀ ਹੈ ਸਮਾਗਮ ਨੂੰ ਸਰਵਣ ਕਰਨ ਵਾਸਤੇ।
ਤੁਸੀਂ ਆਉਣ ਵਾਲੀ ਸੰਗਤ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ?
ਸੁਨੇਹਾ ਤੇ ਗੁਰੂ ਸਾਹਿਬ ਦਾ ਜੀ, ਅਕਾਲ ਪੁਰਖ ਵਾਹਿਗੁਰੂ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਆ, ਇਹੋ ਹੀ ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਕਿ ਸੰਗਤ, ਸਾਡੇ ਬੱਚੇ, ਸਾਡੀਆਂ ਬੱਚੀਆਂ ਇਹ ਮਹਾਰਾਜ ਦਾ ਉਪਦੇਸ਼ ਸੁਣ ਕੇ, ਅਕਾਲ ਪੁਰਖ ਵਾਹਿਗੁਰੂ ਦਾ ਉਪਦੇਸ਼ ਸੁਣ ਕੇ, ਗੁਰਬਾਣੀ ਦਾ ਉਪਦੇਸ਼ ਮੈਸੇਜ ਸੁਣ ਕੇ ਗਲਤ ਪਾਸੇ ਤੋਂ ਹਟ ਕੇ ਚੰਗੇ ਪਾਸੇ ਲੱਗ ਸਕਣ, ਤਾਂ ਜੋ ਸਾਰੇ ਸੰਸਾਰ ਨੂੰ, ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਲੋਕ ਸੁਖੀ ਸੁੱਖ ਮਿਲ ਸਕੇ ਲੋਕਾਂ ਨੂੰ, ਕਿਉਂਕਿ ਸੁੱਖ ਜਿਹੜਾ ਪਰਮੇਸ਼ਰ ਦੇ ਰਸਤੇ ਤੇ ਚੱਲ ਕੇ ਮਿਲ ਸਕਦਾ। ਗੁਰੂ ਸਾਹਿਬ ਦੇ ਭਗਤਾਂ ਦੇ, ਮਹਾਂਪੁਰਖਾਂ ਦੇ, ਰਿਸ਼ੀਆਂ ਮੁਨੀਆਂ ਦੇ, ਉਹਨਾਂ ਦੇ ਉਪਦੇਸ਼ ਮੁਤਾਬਕ ਚੱਲ ਕੇ ਹੀ ਮਿਲ ਸਕਦਾ। ਆਪ ਹੁਦਰੇਪਨ ਨਾਲ ਅਸੀਂ ਦੁੱਖ ਹੀ ਪਾ ਰਹੇ ਹਾਂ। ਇਸ ਕਰਕੇ ਇਸ ਸਮਾਗਮ ਦੀ ਇਹੋ ਹੀ ਬੇਨਤੀ ਆ ਕਿ ਸਮਾਗਮ ਵਿੱਚ ਜੋ ਪ੍ਰਚਾਰਕਾਂ ਦੁਆਰਾ ਕਿਹਾ ਜਾਂਦਾ, ਉਸ ਨੂੰ ਮੰਨਣ ਦੀ ਕੋਸ਼ਿਸ਼ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।